ਇਹ ਕੋਈ ਹੜ੍ਹ ਪ੍ਰਭਾਵਿਤ ਇਲਾਕਾ ਨਹੀਂ ਹੈ, ਸਗੋਂ ਬਠਿੰਡਾ ਦੇ ਬੀੜ ਤਾਲਾਬ ਪਿੰਡ ਦੇ ਖੇਤ ਅਤੇ ਸੜਕਾਂ ਹਨ, ਜਿੱਥੇ ਦੂਰ-ਦੂਰ ਤੱਕ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਲਾਕੇ ਦਾ ਇਹ ਹਾਲ ਇੱਥੋਂ ਲੰਘਦੀ Bathinda Sirhind ਨਹਿਰ 'ਚ ਪਾੜ ਪੈਣ ਕਰਕੇ ਹੋਇਆ ਹੈ। ਦਰਅਸਲ ਰਾਤ ਕਰੀਬ 9 ਵਜੇ ਨਹਿਰ 'ਚ ਵੱਡਾ ਪਾੜ ਪੈ ਗਿਆ ਸੀ, ਪਰ ਨਹਿਰੀ ਵਿਭਾਗ ਵੱਲੋਂ ਸਵੇਰ ਤੱਕ ਵੀ ਇਸ ਨੂੰ ਪੂਰਨ ਕਰਨ ਲਈ ਕੋਈ ਉਪਰਾਲਾ ਨਹੀਂ ਕੀਤਾ ਗਿਆ, ਜਿਸ ਕਰਕੇ ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ।
200 ਏਕੜ ਤੋਂ ਵੱਧ ਫਸਲਾਂ ਦੇ ਵਿੱਚ ਹੀ ਪਾਣੀ ਵੜ ਗਿਆ। ਸਾਡੇ ਤਾਂ ਗਰੀਬਾਂ ਨੇ ਜਿੱਥੇ ਕੰਮਕਾਰ ਕਰਨਾ ਸੀਗਾ, ਅਸੀਂ ਗਰੀਬਾਂ ਦਾ ਹੁਣ ਮਤਲਬ ਫੱਟੀ ਪੋਚਣ ਵਾਲਾ ਕੰਮ ਹੋਇਆ ਪਿਆ।
ਹੁਣ ਵੀ ਲਗਾਤਾਰ ਪਾਣੀ ਆ ਰਿਹਾ?
ਲਗਾਤਾਰ ਹੀ ਆਈ ਜਾਂਦਾ ਹੈ, ਸਾਰੀ ਰਾਤ ਹੋ ਗਈ, ਵੈਸੇ ਅੱਜ ਸ਼ਾਮ ਤੱਕ ਹੀ ਚੱਲਦਾ ਰਹੂ ਪਾਣੀ ਦਾ ਇਹ।
ਸਾਡੀ ਮੰਗ ਹੈ ਜੀ, ਨਹਿਰ ਨੂੰ ਚੰਗੀ ਤਰ੍ਹਾਂ ਇਹਨੂੰ ਪੱਕਾ ਹੱਲ ਕੀਤਾ ਜਾਵੇ ਇਹਦਾ ਤੇ ਮਿੱਟੀ ਪਾ ਕੇ ਪੱਟੀ ਚੌੜੀ ਕੀਤੀ ਜਾਵੇ ਜਿਹੜੀ, ਤੇ ਜਿਹੜਾ ਮੁਆਵਜ਼ਾ ਹੈਗਾ ਜਿਹੜਾ ਸਾਨੂੰ ਉਹ ਦਿੱਤਾ ਜਾਵੇ।
ਉਧਰ ਨਹਿਰੀ ਅਧਿਕਾਰੀ ਦਾ ਕਹਿਣਾ ਹੈ ਕਿ ਪਾੜ ਨੂੰ ਪੂਰਾ ਕਰਨ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ।
ਰਾਤ ਟੁੱਟੀ ਸੀ ਜੀ, ਰਾਤ ਸਾਰੀ ਰਾਤ ਦੇ ਅਸੀਂ ਪਾਣੀ ਕੰਟਰੋਲ ਕਰ ਰਹੇ ਹਾਂ ਤੇ ਅਸਲ 'ਚ ਐ ਵੀ ਇਹਦਾ ਸਕੀਮ ਅਸੀਂ ਸਹਿਣੇ ਵਗੈਰਾ ਸਾਰੇ ਚਲਵਾ ਦਿੱਤੇ। ਪਾਣੀ ਰੋਪੜ ਤੋਂ ਚੱਲਿਆ ਆਉਂਦਾ ਹੈ, ਪਾਣੀ ਤਾਂ ਕੰਟਰੋਲ ਕਰਨਾ ਤਾਂ ਮਤਲਬ ਹੈਗਾ, ਅਸੀਂ ਸਾਰੀ ਰਾਤ ਦੇ ਕੰਟਰੋਲ ਕਰੀ ਜਾਂਦੇ ਤੇ ਕੋਸ਼ਿਸ਼ ਹੈ ਵੀ ਛੇਤੀ ਕੰਟਰੋਲ ਕਰਕੇ ਇਹਨਾਂ ਨੂੰ ਬੰਦ ਕਰੀਏ।
ਤੇ ਉਮੀਦ ਹੈ ਕਿ ਸ਼ਾਮ ਤੱਕ?
ਹਾਂਜੀ, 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 ਸਾਡੀ ਲੇਬਰ ਲੋਕ ਆਈ ਜਾਂਦੀ ਹੈ ਸਾਰਾ ਕੁਝ ਤੇ ਅਸੀਂ ਬੰਦ ਕਰਾਂਗੇ ਇਹਨੂੰ।
ਪਿਛਲੇ ਸਾਲ ਵੀ ਇਹ ਨਹਿਰ ਇੱਥੋਂ ਹੀ ਟੁੱਟ ਗਈ ਸੀ, ਜਿਸ ਨਾਲ ਕਿਸਾਨਾਂ ਨੂੰ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਸੀ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਇਸ ਨਹਿਰ ਨੂੰ ਇੱਥੋਂ ਪੱਕਾ ਕੀਤਾ ਜਾਵੇ ਅਤੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। Bathinda ਤੋਂ ਅਮਿਤ ਸ਼ਰਮਾ, Jagbani ਟੀਵੀ।